ਕਬੂਤਰਬਾਜ਼ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੈਂ ਤੁਹਾਡਾ ਛੋਟਾ ਵੀਰ ਵਿੱਕੀ ਗਰੇਵਾਲ ਗੁੱਜਰਵਾਲ ਤੇ ਸਾਡੀ ਪੂਰੀ ਮਾਲਵਾ ਟੀਵੀ, ਜੋ ਤੁਸੀਂ ਬਹੁਤ ਵੱਡਾ ਪਿਆਰ ਦਿੰਦੇ ਹੋ ਪੰਜਾਬ ਦਾ ਕਬੂਤਰਬਾਜ਼ੀ 'ਚ, ਘੋੜਿਆਂ ਦੇ ਵਿੱਚ, ਕਬੱਡੀ ਦੇ ਵਿੱਚ, ਸਿੰਗਰਾਂ ਦੇ ਵਿੱਚ, ਪੰਜਾਬ ਦਾ ਨੰਬਰ ਦਾ ਚੈਨਲ ਆ, ਜਿਹਦੇ 'ਚ ਸਾਰਿਆਂ ਨਾਲੋਂ ਵੱਧ ਵਿਊ ਆ। ਤੇ ਪਿਛਲੇ ਸਮੇਂ ਆਪਾਂ ਕਬੂਤਰਬਾਜ਼ੀ ਦੇ ਵਿੱਚ ਇਹ ਰੌਣਕ ਮੇਲਾ ਲਾਇਆ ਸੀ। ਜਿਹੜੇ ਦੇਸ਼ ਵਿਦੇਸ਼ 'ਚ ਬੈਠੇ ਆ, ਉਹਨਾਂ ਦਾ ਸਫ਼ਰ ਘੰਟਿਆਂ ਦਾ ਸਕਿੰਟਾਂ 'ਚ ਮੁੱਕ ਗਿਆ। ਅੱਜ ਸਾਰੇ ਭਾਈਚਾਰੇ ਦੀ ਡਿਮਾਂਡ ਤੇ ਅੱਜ ਉਹੀ ਪ੍ਰੋਗਰਾਮ ਫੇਰ ਲੈ ਕੇ ਹਾਜ਼ਰ ਹੋਏ ਆ ਮਾਲਵਾ ਟੀਵੀ ਰਾਹੀਂ। ਤੇ ਪ੍ਰਮਾਤਮਾ ਕਿਰਪਾ ਕਰੇ, ਉਹ ਖੁਸ਼ੀ ਦੇ ਘੰਟਾ ਡੇਢ ਘੰਟਾ ਚੱਲਣਾ, 5-6 ਹਜ਼ਾਰ ਬੰਦਾ ਲਾਈਵ ਦੇਖੂਗਾ। ਤੇ ਅੱਜ ਆਪਾਂ ਸਾਰਿਆਂ ਨਾਲ ਗੱਲਾਂ ਬਾਤਾਂ, ਨਵੇਂ ਪੁਰਾਣੇ, ਜਿੱਤੇ ਹਾਰੇ, ਕਿਵੇਂ ਫਸੇ ਕੁੰਡੀਆਂ ਦੇ, ਕਿਹਦਾ ਟੋਭੇ 'ਚ ਕਿੱਥੇ ਬੈਠਾ ਤੇ ਕਿਵੇਂ ਖੇਡ ਹੋਈ, ਤੇ ਸਾਰਿਆਂ ਦਾ ਤੁਹਾਡੇ ਪੂਰੀ ਦੁਨੀਆ ਦੇ ਵਿੱਚ ਜਿਹੜੇ ਪੰਜਾਬੀ, ਇੱਕ ਵਾਰੀ ਤਾਂ ਬਾਈ ਜੀ ਸਾਰੇ ਕਬੂਤਰਬਾਜ਼ ਆਪਣੇ ਲਈ ਇੱਕ ਤਾੜੀ ਜ਼ਰੂਰ ਮਾਰ ਦਿਓ। ਹਾਂਜੀ।
ਹਾਂਜੀ ਵੀਰੇ।
ਇਹ ਵੀਰ ਹੈਪੀ ਹਿੱਸੋਵਾਲ, ਨੇੜੇ ਕਰ ਲੈ ਹੈਪੀ।
ਹਾਂ, ਨੇੜੇ ਹੀ ਆ।
ਦੰਦੀ ਵੱਢਦਾ।
ਦੰਦੀ ਤਾਂ ਇੱਕ ਵਾਰੀ ਹੋਈ ਇਹਨੇ ਵਢਾਈ ਆ, ਨਾਲ ਮੇਰੇ ਵਢਾਤੀਆਂ। ਹੈਂ ਗੁਲਜ਼ਾਰ ਬਾਈ? ਹਾਂ, ਦੰਦੀ ਪਤਾ ਨਹੀਂ ਕਿਵੇਂ ਵੱਢ ਗਏ, ਨਾਲ ਮੇਰੇ ਵਢਵਾਤੀਆਂ ਇਹਨੇ।
ਆਂਡੇ ਪੁੱਛਦਾ ਸੀ ਇਹ।
ਹੈਂ?
ਆਂਡੇ ਪਾਉਂਦਾ ਸੀ।
ਆਂਡੇ ਪੁੱਛਿਆ ਤੋਂ ਬਾਅਦ ਤੂੰ ਵੀ ਥੱਲੇ ਹੀ ਰਿਹਾ ਵਾ, ਆਂਡੇ ਇੱਕ ਥਾਂ ਤੇ ਹੀ ਦੇ ਆਇਆ। ਅੱਛਾ, ਉਧਰ ਆਪਣੇ ਰੌਣਕ ਖੱਤਰੀ ਜੀ ਦੇ ਉੱਡਦੇ ਆ ਕਬੂਤਰ ਹੁਣ?
ਮੇਰਾ ਤਾਂ ਤਲ ਤਲ ਕੇ ਨਹੀਂ, ਜੀਤੇ ਨੂੰ।
ਨਹੀਂ ਬਾਈ, ਵੈਸੇ ਇਹ ਗੱਲ ਪੱਪੇ ਬਾਈ, ਕਿਉਂਕਿ ਦੇਖ, ਹੈਂ, ਪੁੱਛਣਾ ਤਾਂ ਬਣਦਾ, ਜਿਹੜੇ ਕਬੂਤਰ ਦਿੱਤੇ ਆ ਆਪਣੇ, ਹੈਂ?
ਉਹ ਜੀਤੇ
ਨਹੀਂ, ਨੇੜੇ ਕਰ। ਇਹਨਾਂ ਨੇ ਸਭ ਤੋਂ ਪਹਿਲਾਂ ਦਿੱਤੇ ਆ।
ਜੀਤਾ ਕਹਿੰਦਾ ਗਿਫਟ ਕਰਨੇ ਆ। ਭੈਣਾ ਮੇਰੀ ਦੋ ਬਾਜ਼ੀਆਂ ਜਿੱਤੀ, ਗਵਾ ਤੀ ਉਹਨੇ ਯਾਰ।
ਗਵਾਈ ਨਹੀਂ, ਉਦੋਂ ਚਾਅ ਨਾਲ ਦਿੱਤੇ, ਐ ਗਿੱਧਾ ਪਾਉਂਦੇ ਸੀਗੇ ਵੀ ਰੌਣਕ ਖੱਤਰੀ ਨਾਲ ਬੈਠੀ ਆ। ਹੈਂ? ਉਦੋਂ ਤਾਂ ਗਿੱਧਾ ਪਾਉਂਦੇ ਸੀ, ਉਦੋਂ ਬਾਅਦ ਆਂਡੇ ਇਹਨਾਂ ਦੇ ਵੀ ਨਹੀਂ ਲੱਭੇ।
ਉਹ ਤਾਂ ਫੇਰ ਕੁੜੀ ਸੀ ਤਾਂ ਪਿੰਡ 'ਚ ਖੁਸਰਾ ਆ ਉਹਦੇ ਮਗਰ ਹੁੰਦੇ ਆ।
ਹਾਂਜੀ ਬਾਈ ਜੀ, ਨੇੜੇ ਕਰ ਲਓ।
ਨੇੜੇ ਹੀ ਆ ਬਾਈ।
ਹਾਂਜੀ।
ਹਾਂਜੀ।
ਮੈਨੂੰ ਲੱਗਦਾ ਹੁਣ ਤੁਸੀਂ ਬੰਦੇ ਨੂੰ ਵੀ ਨਹੀਂ ਕਿਸੇ ਨੂੰ ਦੇਣੇ।
ਕੰਮ ਤਾਂ ਗਲਤ ਹੈ।
ਹੈਂ?
ਗਲਤ ਹੈ ਕੰਮ ਤਾਂ।
ਨਹੀਂ, ਦੋ ਤਿੰਨ ਬਾਜ਼ੀਆਂ ਸਾਡੀਆਂ ਵੀ ਵਧੀਆ ਹਿੱਸੇ ਆ ਗਏ ਥੋੜੇ।
ਹਿੱਸੇ ਤਾਂ ਚਲੋ ਚੱਲੀ ਜਾਣੇ ਆ।
ਮੈਂ ਤਾਂ ਬਾਬਾ ਸਮਝਦਾ ਸੀ ਉਹਨੂੰ, ਬਾਬਾ ਵਾ, ਜੀਤੇ ਨੂੰ ਪਤਾ ਸੀ।
ਨਹੀਂ।
ਜੀਤਾ ਹੀ ਲੈ ਗਿਆ।
ਨਹੀਂ, ਬਾਬਾ ਹੀ ਆ, ਹੋਰ ਜੀਤੇ ਨੂੰ ਕਿਵੇਂ ਪਤਾ ਸੀਗਾ? ਉਹ ਤਾਂ ਬਾਬਾ ਜੀ ਆ, ਮੈਂ ਹੱਥ ਜੋੜਦਾ ਵਾਂ।
ਬਾਅਦ ਚ ਪਤਾ ਲੱਗਿਆ ਜਿੱਦਣ ਤੈਂ ਜੋੜੇ ਆ।
ਹਾਂ, ਮੈਂ ਨਹੀਂ ਜੋੜੇ, ਮੈਂ ਨਹੀਂ ਜੋੜੇ, ਮੈਂ ਨਹੀਂ ਜੋੜੇ। ਮੈਂ ਸਵਾਲ, ਮੈਂ ਐਂਕਰ ਆ, ਮੈਂ ਸਵਾਲ ਪੁੱਛਣਾ। ਸੁਖਬੀਰ ਬਾਦਲ ਨੂੰ ਪੁੱਛ ਲਿਆ ਐਂਕਰ ਨੇ ਵੀ ਤੁਸੀਂ ਕਹਿੰਦੇ ਸੀ ਕਿ ਪਾਣੀ 'ਚ ਜਹਾਜ਼ ਚਲਾ ਦਾਂਗੇ ਬੱਸਾਂ, ਕਹਿੰਦਾ ਤਰਨ ਤਾਰਨ ਚਲਾਈ ਨਹੀਂ ਬੱਸ, ਚਲਾਈ ਆ ਬੱਸ। ਮੇਰਾ ਪੁੱਛਣਾ ਫਰਜ਼ ਆ, ਤੁਸੀਂ ਦੱਸਣਾ ਵਾ,
ਹਾਂ, ਦੱਸਣਾ
ਹਾਂਜੀ।
ਤੁਸੀਂ ਦੱਸਣਾ ਸਹੀ। ਮੈਂ ਗੱਲ ਕੱਟ ਕੇ ਪੁੱਛਣੀ ਆ। ਮੈਂ ਗੁਲਜ਼ਾਰ ਬਾਈ, ਅੱਛਾ ਕਬੂਤਰ ਚੋਂ ਹੈਪੀ ਬਾਈ ਆਂਡੇ ਕਿੰਨੇ ਦਿਨ ਨਿਕਲਦੇ ਆ ਬੱਚੇ?
18ਵੇਂ ਦਿਨ ਨਿਕਲੇ ਆਉਂਦੇ
ਦੱਸਿਆ ਨਾ ਤੁਸੀਂ, ਮੈਂ ਪੁੱਛਿਆ, ਮੈਨੂੰ ਨਹੀਂ ਪਤਾ।
ਹਾਂਜੀ।
ਮੇਰਾ ਕੰਮ ਆ ਪੁੱਛਣਾ।
ਕਈ ਕਬੂਤਰ 21 ਦਿਨ ਵੀ ਲੈ ਜਾਂਦੇ ਆ,
ਕਈ 19 ਦਿਨ ਵੀ ਲੈ ਜਾਂਦੇ ਆ, 19 ਵੀ ਲੈ ਜਾਂਦੇ, ਗਰਮੀ ਦੇ
ਕਈ 19 ਦਿਨ ਵੀ ਲੈ ਜਾਂਦੇ ਆ
ਜਿਹੜੇ ਨਹੀਂ ਬਹਿੰਦਾ ਨਾ ਇੱਕ ਅੰਡਾ ਦੇ ਕੇ ਕਬੂਤਰੀ ਬਹਿੰਦੀ ਨਹੀਂ, ਉਹ 21ਵੇਂ ਦਿਨ ਲੈ
ਵਿੱਚ 17 ਦਿਨਾਂ ਬਾਅਦ ਵੀ ਕੱਢ ਲੈਂਦੇ ਆ।
ਸ਼ਿਕਾਰੀ ਕੁੱਤੇ ਆ।
ਜਾਂਦੇ ਆ।
ਮੈਂ ਡੈਂਪੀ ਬੈਠਾ ਸਾਡੇ ਪਿੰਡ ਵਾਲਾ ਮਨਤੇਜ ਹੁਣੀ, ਵੱਡੇ ਬ੍ਰਾਂਡ ਆ ਸ਼ਿਕਾਰੀਆਂ 'ਚ।
ਹਾਂਜੀ ਹਾਂਜੀ ਠੀਕ ਹੈ ਜੀ।
37-38 ਕਿਲੋ ਦਾ ਇਹ ਕਹਿੰਦੇ weight ਚਾਹੀਦਾ।
ਹਾਂਜੀ ਵਜਨ ਤਾਂ ਅਸੀਂ ਦੇਖਿਆ ਨਹੀਂ ਵੀਰੇ, ਅਸੀਂ ਤਾਂ ਫਰ ਫੂਰ ਦੇਖਦੇ ਆ, ਵਜਨ ਠੀਕ ਆ ਸੜਦੀ ਦਾ ਬਾਈ।
ਕਬੂਤਰ ਦਾ ਵਜਨ ਕਿੰਨਾ ਚਾਹੀਦਾ? ਵਜਨ ਕਿਵੇਂ ਅੰਦਾਜ਼ਾ ਮਾੜਾ ਜਿਹਾ?
ਉਹ ਹੱਥ 'ਚ ਪਤਾ ਲੱਗ ਜਾਂਦਾ, ਹੱਡੀ ਉੱਡੀ ਨਾਲ ਨਿਕਲੀ ਹੋਵੇ ਕਬੂਤਰ।
ਵਜਨ ਤਾਂ ਕਬੂਤਰ ਜਦੋਂ ਬਣਦਾ ਵਾ, ਪਾਣੀ ਲੱਗੇ ਨਾ ਘਰੇ, ਕਬੂਤਰ ਜਾਨ ਤੇ ਗਲੂਟੇ ਵਰਗਾ ਹੋ ਜਾਂਦਾ, ਫੜ ਕੇ ਪਤਾ ਲੱਗ ਜਾਂਦਾ ਵੀ ਵਜਨ ਹੈਗਾ ਹੁਣ ਇਹ ਚ।
ਹਾਂ ਹਾਂ, ਜਾਨ ਦਾ ਗਲੋਟਿਆ। ਪਾਣੀ ਦਾ ਗਲਾਸ ਦਿਓ ਪਹਿਲਾਂ ਤਾਂ ਇਹਨੂੰ। ਇਹ ਜਮਾ ਹੋ ਗਿਆ ਚੁੱਪ। ਕਾਹ ਤਾਂ ਤੁਸੀਂ ਕਹਤਾ ਵੀ ਬਾਬੇ ਦਾ ਪਤਾ ਵੀ ਇਹ ਹੋ ਜਾਂਦਾ ਹੈ।
ਮੁੜੇ ਨੂੰ ਫੜਾਈਏ ਮੈਂ ਕਿਹਾ ਗਿਆ
ਹੈ ਕਹਿੰਦੇ ਨਾ, ਹਜੇ ਤਾਂ ਬਹੁਤ ਕੁਝ ਤੈਨੂੰ ਫੜਾਉਣਾ, ਹਜੇ ਤਾਂ ਤੈਨੂੰ ਬਹੁਤ ਕੁਝ ਫੜਾਉਣਾ ਵਾ, ਹਜੇ ਤਾਂ ਫੜਿਆ ਹੀ ਕੁਝ ਨਹੀਂ ਹੈਗਾ।
ਤੂੰ ਰੱਖ ਦੇ ਆਪਦੇ ਕੋਲ, ਰੱਖ ਆਪਦੇ ਕੋਲ।
ਦੱਸ।
ਹੈ ਤਾਂ ਕਾਲੇ ਵਾਲਾ ਫੜਾਇਆ।
ਅੱਛਾ, ਅੱਜ ਹੈਪੀ ਕਿਹੋ ਜਿਹਾ ਛੱਡਿਆ
ਅੱਜ ਕਬੂਤਰੀ ਛੱਡੀ ਆ ਬਾਈ।
ਕਬੂਤਰੀ, ਕਿਹੋ ਜੀ ਆ?
ਹਾਂਜੀ। ਹਰਾ ਕੰਡ, ਹਰੀ ਟੋਰੀ, ਸੱਜਾ ਟੁੱਸਾ ਲਾਲ।
ਕਿਉਂਕਿ ਮੈਨੂੰ ਉਦਣੇ ਬੜੀ ਵਧੀਆ ਗੱਲ ਲੱਗੀ, ਪਹਿਲੀ ਬਾਜੀ ਲਤਾਲੇ ਸੀ ਇਹ ਗਰੁੱਪ ਦੀ, ਉਦਣੇ ਬਾਈ ਨੇ 4400 ਰੁਪਈਆ ਦੇਤਾ, ਕਬੂਤਰ ਨਹੀਂ ਛੱਡੇ।
ਉਦੋਂ ਤੋਂ ਬਾਅਦ ਆਹੀ ਚੰਗੀ ਬਾਈ ਛੱਡੀ ਆਪਾਂ ਬਾਈ।
ਕਹਿੰਦਾ ਬਈ ਕਬੂਤਰ ਗਵਾਚ ਜਾਣਗੇ ਵੀ ਮੌਸਮ ਠੰਡਾ।
ਉਹ ਗਵਾਉਣ ਵਾਲੇ ਸੀ। ਇਹਦਾ 2200 ਮੈਂ ਹੀ ਭਰ ਕੇ ਆਇਆ ਮੈਂ, ਮੋੜਦਾ ਨਹੀਂ ਯਾਰ ਐਂਟਰੀ ਹੁਣ। ਸਹੀ ਗੱਲ ਆ,
ਮੈਂ ਕਿਹਾ ਜਦੋਂ ਜਿੱਤਾਂਗੇ ਦੇ ਦਿਆਂਗੇ।
ਆਹੋ, ਹੁਣ ਜਦੋਂ ਤੈਨੂੰ ਬਾਬੇ ਬਾਰੇ ਇਹਨੇ ਦੱਸਿਆ ਵਾ ਉਦੋਂ ਦਾ ਨਹੀਂ ਮੋੜਦਾ, ਪਹਿਲਾਂ ਤਾਂ ਮੋੜਦਾ ਸੀਗਾ।
ਐਂਟਰੀ ਦਵਾ ਦੀ ਆ।
ਹੋਰ ਵੀ ਕੋਈ ਰਾਜ ਖੋਲੇਗਾ ਬਾਈ ਇਹਦੇ?
ਰਾਜ ਤਾਂ ਬਥੇਰੇ ਆ, ਲੜ ਪੂ ਮੈਨੂੰ।
ਇਹ ਇਹੋ ਜਿਹੇ ਵੀ ਰਾਜ ਹੁੰਦੇ ਆ ਲੜਨ ਵਾਲੇ?
ਨਹੀਂ ਐ ਜੇ ਉਹ ਮਗਰ ਪੈ ਜੂ ਮੇਰੇ, ਇਹਨੇ ਕਹਿੰਦਾ ਭੇਤ ਥੋੜੋ ਖੋਲਣੇ ਸੀ ਕਿਸੇ ਦਿਨ ਇੱਕ ਦੂਜੇ ਦੇ, ਇੰਨੇ ਨੀ ਨਾ ਖੋਲਣੇ, ਥੋੜੇ ਜਿਹੇ ਖੋਲਤੇ ਸੀ ਵੀ ਦੱਸ ਤੇ ਵੀ ਮਾੜਾ ਮੋਟਾ ਕਰਦਾ ਖਰਾਬੀਆਂ।
ਨਹੀਂ ਹਾਂ ਹਾਂ, ਨਹੀਂ ਜੀਤੇ ਬਾਈ ਨੂੰ ਕੀ ਪਤਾ ਸੀਗਾ?
ਜਿਹੜਾ ਸਾਨੂੰ ਨਹੀਂ ਪਤਾ ਉਹਨੂੰ ਪਤਾ ਸੀ।
ਇਹ ਵੀ ਪਤਾ।
ਸਹੀ ਗੱਲ ਆ, ਅਸੀਂ ਤਾਂ ਬਾਬਾ ਹੀ ਸਮਝਦੇ ਸੀ ਉਹਨੂੰ।
ਹਾਂ, ਨਹੀਂ ਬਾਬਾ ਜੀ, ਮੈਂ ਤਾਂ ਹੱਥ ਜੋੜਦਾ ਬਾਬਾ ਨੇ, ਮੈਂ ਕਦੋਂ ਕਹਿਣਾ ਵਾ ਬਈ ਬਾਬਾ ਜੀ ਕਬੂਤਰ ਬਹੁਤ ਉੱਡਿਆ, ਉਹਨਾਂ ਨੇ ਦੱਸਿਆ ਉਹ ਸਹੀ ਆ, ਬਾਬਾ ਸਹੀ ਆ, ਅੱਜ ਵੀ ਸਹੀ ਆ, ਉਹਦਾ ਠੀਕ।
ਹਾਂ ਠੀਕ ਹੈ।
ਹਾਂਜੀ, ਇਹ ਵੀਰ ਹੈਪੀ ਹਿੱਸਵਾਲ, ਨੇੜੇ ਕਰ ਲੈ ਹੈਪੀ।
ਹਾਂਜੀ ਵੀਰੇ, ਆ ਨੇੜੇ ਹੀ ਆ,
ਦੰਦੀ ਵੜਦਾ।
ਤੈਨੂੰ ਵੀ ਫੜਾਉਂਦੇ ਆ।
ਦੰਦੀ ਤਾਂ ਇੱਕ ਵਾਰੀ ਹੋਈ ਇਹਨੇ ਵਢਾਈ ਆ, ਨਾਲ ਮੇਰੇ ਵਢਾਤੀਆਂ ਹੈ ਗੁਲਜ਼ਾਰ ਬਾਈ। ਹਾਂ, ਦੰਦੀ ਪਤਾ ਨਹੀਂ ਕਿਵੇਂ ਵਢੀ ਗਏ, ਨਾਲ ਮੇਰੇ ਵਢਵਾਤੀਆਂ ਇਹਨੇ।
ਆਂਡੇ ਪੁੱਛਦਾ ਸੀ ਇਹ ਕਿਵੇਂ ਨਿਕਲਦੇ ਆ।
ਹੈਂ
ਕੀ ਆਂਡੇ ਪਾਉਂਦਾ ਸੀ ਕਿਵੇਂ ਨਿਕਲਦੇ।
ਹੈਂ, ਆਂਡੇ ਪੁੱਛਿਆ ਤੋਂ ਬਾਅਦ ਤੂੰ ਵੀ ਥੱਲੇ ਹੀ ਰਿਹਾ ਵਾ, ਆਂਡੇ ਇੱਕ ਥਾਂ ਤੇ ਹੀ ਦੇ ਆਇਆ। ਅੱਛਾ, ਉਧਰ ਆਪਣੇ ਰੌਣਕ ਖੱਤਰੀ ਜੀ ਦੇ ਉੱਡਦੇ ਆ ਕਬੂਤਰ ਹੁਣ?
ਹਾਂ ਮੇਰਾ ਤਲ ਤਲ ਕੇ ਨਹੀਂ ਜੀਤੇ ਨੂੰ ਪਤਾ।
ਨਹੀਂ ਬਾਈ, ਵੈਸੇ ਇਹ ਗੱਲ ਪੱਪੇ ਬਾਈ, ਕਿਉਂਕਿ ਦੇਖ ਹੈ ਪੁੱਛਣਾ ਤਾਂ ਬਣਦਾ, ਜਿਹੜੇ ਕਬੂਤਰ ਦਿੱਤੇ ਆ ਆਪਣੇ ਹੈ
ਹਾਂ ਨਹੀਂ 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 ਅਸੀਂ ਤੇ ਹਾਂ ਕਿਸੇ ਨੇ
ਉਹ ਜੀਤੇ ਨੇ ਦਵਾ ਦੇ, ਉਹ ਜੀਤੇ ਨੇ ਦਵਾ ਦੇ।
ਨਹੀਂ ਨੇੜੇ ਕਰ, ਇਹਨਾਂ ਨੇ ਸਭ ਤੋਂ ਪਹਿਲਾਂ ਦਿੱਤੇ ਆ।
ਜੀਤਾ ਕਹਿੰਦਾ ਗਿਫਟ ਕਰਨੇ ਆ। ਭੈਣ ਮੇਰੀ ਦੋ ਬਾਈਆਂ ਜੱਤੀ ਗਵਾਤੀ ਉਹਨੇ ਯਾਰ।
ਤੂੰ ਕਿਉਂ
ਗਵਾਈ ਨਹੀਂ, ਉਦੋਂ ਚਾਅ ਨਾਲ ਦਿੱਤੇ, ਐ ਗਿੱਧਾ ਪਾਉਂਦੇ ਸੀਗੇ ਵੀ ਰੌਣਕ ਖੱਤਰੀ ਨਾਲ ਬੈਠੀ ਆ ਹੈ, ਉਦੋਂ ਤਾਂ ਗਿੱਧਾ ਪਾਉਂਦੇ ਸੀ।
ਓਏ ਇਹਦਾ ਮਾਂ
ਉਦੋਂ ਬਾਅਦ ਆਂਡੇ ਇਹਨਾਂ ਦੇ ਵੀ ਨਹੀਂ ਲੱਭੇ।
ਉਹ ਤਾਂ ਫੇਰ ਕੁੜੀ ਸੀ, ਤਾਂ ਪਿੰਡ 'ਚ ਖੁਸਰਾ ਆ, ਉਹਦੇ ਮਗਰ ਹੁੰਦੇ ਆ।
ਹਾਂਜੀ ਬਾਈ ਜੀ, ਨੇੜੇ ਕਰ ਲਓ।
ਨੇੜੇ ਹੀ ਆ ਬਾਈ।
ਹਾਂਜੀ।
ਹਾਂਜੀ।
ਮੈਨੂੰ ਲੱਗਦਾ ਹੁਣ ਤੁਸੀਂ ਬੰਦੇ ਨੂੰ ਵੀ ਨਹੀਂ ਕਿਸੇ ਨੂੰ ਦੇਣੇ।
ਕੰਮ ਤਾਂ ਗਲਤ ਹੈ।
ਹੈਂ?
ਗਲਤ ਆ ਕੰਮ ਤਾਂ।
ਨਹੀਂ, ਦੋ ਤਿੰਨ ਬਾਜ਼ੀਆਂ ਸਾਡੀਆਂ ਵੀ ਵਧੀਆ ਹਿੱਸੇ ਆ ਗਏ ਥੋੜੇ।
ਐਸੇ ਬੰਦੇ ਪੁੱਛੇ ਨਹੀਂ। ਐਸੇ ਤਾਂ ਚਲੋ ਚੱਲੀ ਜਾਣੇ ਆ।
ਮੈਂ ਤਾਂ ਬਾਬਾ ਸਮਝਦਾ ਸੀ ਉਹਨੂੰ, ਬਾਬਾ ਵਾ, ਜੀਤੇ ਨੂੰ ਪਤਾ ਸੀ।
ਨਹੀਂ।
ਜੀਤਾ ਹੀ ਲੈ ਗਿਆ।
ਨਹੀਂ, ਬਾਬਾ ਹੀ ਆ, ਹੋਰ ਜੀਤੇ ਨੂੰ ਕਿਵੇਂ ਪਤਾ ਸੀਗਾ? ਉਹ ਤਾਂ ਬਾਬਾ ਜੀ ਆ, ਮੈਂ ਹੱਥ ਜੋੜਦਾ ਵਾਂ।
ਬਾਅਦ ਚ ਪਤਾ ਲੱਗਿਆ ਜਿੱਦਣ ਤੈਂ ਜੋੜੇ ਆ।
ਹਾਂ, ਮੈਂ ਨਹੀਂ ਜੋੜੇ, ਮੈਂ ਨਹੀਂ ਜੋੜੇ, ਮੈਂ ਨਹੀਂ ਜੋੜੇ। ਮੈਂ ਸਵਾਲ, ਮੈਂ ਐਂਕਰ ਆ, ਮੈਂ ਸਵਾਲ ਪੁੱਛਣਾ। ਸੁਖਬੀਰ ਬਾਦਲ ਨੂੰ ਪੁੱਛ ਲਿਆ ਐਂਕਰ ਨੇ ਵੀ ਤੁਸੀਂ ਕਹਿੰਦੇ ਸੀ ਕਿ ਪਾਣੀ 'ਚ ਜਹਾਜ਼ ਚਲਾ ਦਾਂਗੇ ਬੱਸਾਂ, ਕਹਿੰਦਾ ਤਰਨ ਤਾਰਨ ਚਲਾਈ ਨਹੀਂ ਬੱਸ, ਚਲਾਈ ਆ ਬੱਸ। ਮੇਰਾ ਪੁੱਛਣਾ ਫਰਜ਼ ਆ, ਤੁਸੀਂ ਦੱਸਣਾ ਵਾ।
ਦੱਸਣਾ।
ਤੁਸੀਂ ਦੱਸਣਾ ਸਹੀ। ਮੈਂ ਗੱਲ ਕੱਟ ਕੇ ਪੁੱਛਣੀ ਆ। ਮੈਂ ਗੁਲਜ਼ਾਰ ਬਾਈ, ਅੱਛਾ, ਕਬੂਤਰ ਚੋਂ ਹੈਪੀ ਬਾਈ ਆਂਡੇ ਕਿੰਨਵੇਂ ਦਿਨ ਨਿਕਲਦੇ ਆ ਬੱਚੇ?
18ਵੇਂ ਦਿਨ ਨਿਕਲ ਆਉਂਦੇ।
ਦੱਸਿਆ ਨਾ ਤੁਸੀਂ, ਮੈਂ ਪੁੱਛਿਆ, ਮੈਨੂੰ ਵੀ ਨਹੀਂ ਪਤਾ। ਮੇਰਾ ਕੰਮ ਆ ਪੁੱਛਣਾ।
ਕਈ ਕਬੂਤਰ 21 ਦਿਨ ਵੀ ਲੈ ਜਾਂਦੇ।
ਕਈ 19 ਦਿਨ ਵੀ ਲੈ ਜਾਂਦੇ ਆ।
ਜਿਹੜੇ ਨਹੀਂ ਬਹਿੰਦਾ ਨਾ, ਇੱਕ ਅੰਡਾ ਦੇ ਕੇ ਕਬੂਤਰੀ ਬਹਿੰਦੀ ਨਹੀਂ, ਉਹ
ਸ਼ਿਕਾਰੀ ਕੁੱਤੇ ਆ, ਮੈਂ ਡੈਂਪੀ ਬੈਠਾ ਸਾਡੇ ਪਿੰਡ ਵਾਲਾ, ਮਨਤੇਜ ਹੋਣੀ, ਵੱਡੇ ਬ੍ਰਾਂਡ ਆ ਸ਼ਿਕਾਰੀਆਂ 'ਚ। 37-38 ਕਿਲੋ ਦਾ ਇਹ ਕਹਿੰਦੇ ਵੇਟ ਚਾਹੀਦਾ। ਕਬੂਤਰ ਦਾ ਵਜ਼ਨ ਕਿੰਨਾ ਚਾਹੀਦਾ?
ਵਜ਼ਨ ਤਾਂ ਅਸੀਂ ਦੇਖਿਆ ਨਹੀਂ ਵੀਰੇ, ਅਸੀਂ ਤਾਂ ਫਰ ਫੂਰ ਦੇਖਦੇ ਆ, ਵਜ਼ਨ ਠੀਕ ਆ ਸੜਦੀ ਦਾ।
ਵਜ਼ਨ ਕਿਵੇਂ, ਅੰਦਾਜ਼ਾ ਮਾੜਾ ਜਿਹਾ?
ਉਹ ਹੱਥ 'ਚ ਪਤਾ ਲੱਗ ਜਾਂਦਾ, ਹੱਡੀ ਹੁੱਡੀ ਨਾ ਨਿਕਲੀ ਹੋਵੇ ਕਬੂਤਰ।
ਜਦੋਂ ਬਣਦਾ ਵਾ, ਪਾਣੀ ਲੱਗੇ ਨਾ ਘਰੇ, ਕਬੂਤਰ ਜਾਨ ਤੇ ਗਲੋਟੇ ਵਰਗਾ ਹੋ ਜਾਂਦਾ।
ਹਾਂ। ਜਾਨ ਦਾ ਗਲੋਟੇ।
ਫੜ ਕੇ ਪਤਾ ਲੱਗ ਜਾਂਦਾ ਵੀ ਵਜ਼ਨ ਹੈਗਾ ਹੁਣ ਇਹ 'ਚ।
ਪਾਣੀ ਦਾ ਗਲਾਸ ਦਿਓ ਪਹਿਲਾਂ ਤਾਂ ਇਹਨੂੰ। ਇਹ ਜਮਾ ਹੋ ਗਿਆ ਚੁੱਪ। ਕਾਹ ਤੋਂ ਤੁਸੀਂ ਕਹਿਤਾ ਵੀ ਬਾਬੇ ਦਾ ਪਤਾ ਵੀ ਇਹ ਹੋ ਜਾਂਦਾ।
ਹੈਂ?
ਹੈਂ?
ਤੂੰ ਰੱਖ ਦੇ।
ਨਾ, ਹੁਣ ਹਜੇ ਤਾਂ ਬਹੁਤ ਕੁਝ ਤੈਨੂੰ ਫੜਾਉਣਾ, ਹਜੇ ਤਾਂ ਤੈਨੂੰ ਬਹੁਤ ਕੁਝ ਫੜਾਉਣਾ ਵਾ, ਹਜੇ ਤਾਂ ਫੜਿਆ ਹੀ ਕੁਝ ਨਹੀਂ ਹੈਗਾ। ਅੱਛਾ, ਅੱਜ ਹੈਪੀ ਕਿਹੋ ਜਿਹਾ ਛੱਡਿਆ?
ਕਾਲੇ ਵਾਲਾ ਫੜਾਇਆ।
ਅੱਜ ਕਬੂਤਰੀ ਛੱਡੀ ਆ ਬਾਈ।
ਕਬੂਤਰੀ?
ਹਾਂਜੀ।
ਕਿਹੋ ਜਿਹੀ ਆ?
ਹਰਾ ਕੰਡ, ਹਰੀ ਟੋਰੀ, ਸੱਜਾ ਟੂਸਾ ਲਾਲ ਆ।
ਕਿਉਂਕਿ ਮੈਨੂੰ ਉਦਣੇ ਬੜੀ ਵਧੀਆ ਗੱਲ ਲੱਗੀ, ਪਹਿਲੀ ਬਾਜੀ ਲਤਾਲੇ ਸੀ ਇਹ ਗਰੁੱਪ ਦੀ।
ਆਹੀ ਚੰਗੀ ਬਾਈ ਛੱਡੀ।
ਉਦਣੇ ਬਾਈ ਨੇ 4400 ਰੁਪਈਆ ਦੇਤਾ, ਕਬੂਤਰ ਨਹੀਂ ਛੱਡੇ। ਕਹਿੰਦਾ ਵੀ ਕਬੂਤਰ ਗਵਾਚ ਜਾਣਗੇ ਵੀ ਮੌਸਮ
ਇਹਦਾ 2200 ਮੈਂ ਹੀ ਭਰ ਕੇ ਆਇਆ ਵਾਂ, ਮੋੜਦਾ ਨਹੀਂ ਯਾਰ ਐਂਟਰੀ ਹੁਣ। ਸਹੀ ਗੱਲ ਆ। ਐਂਟਰੀ।
ਆਹੋ, ਹੁਣ ਜਦੋਂ ਤੈਨੂੰ ਬਾਬੇ ਬਾਰੇ ਇਹਨੇ ਦੱਸਿਆ ਵਾ, ਉਦੋਂ ਦਾ ਨਹੀਂ ਮੋੜਦਾ, ਪਹਿਲਾਂ ਤਾਂ ਮੋੜਦਾ ਸੀਗਾ। ਹੋਰ ਵੀ ਕੋਈ ਰਾਜ ਖੋਲ੍ਹੇਗਾ ਬਾਈ ਇਹਦੇ?
ਰਾਜ ਤਾਂ ਬਥੇਰੇ ਆ, ਲੜ ਪਊ ਮੈਨੂੰ।
ਇਹ ਇਹੋ ਜਿਹੇ ਵੀ ਰਾਜ ਹੁੰਦੇ ਆ ਲੜਨ ਵਾਲੇ?
ਨਹੀਂ, ਐ ਜੇ ਉਹ ਮਗਰ ਪੈ ਜੂ ਮੇਰੇ। ਇਹਨੇ ਕਹਿਣਾ ਭੇਤ ਥੋੜ੍ਹਾ ਖੋਲ੍ਹਣੇ ਸੀ ਕਿਸੇ ਦਿਨ ਇੱਕ ਦੂਜੇ ਦੇ। ਇੰਨੇ ਨਹੀਂ ਨਾ ਖੋਲ੍ਹਣੇ।
ਹਾਂ।
ਥੋੜ੍ਹੇ ਜਿਹੇ ਖੋਲ੍ਹਤੇ ਸੀ। ਹਾਂ। ਦੱਸ ਤੇ ਵੀ ਮਾੜਾ ਮੋਟਾ ਕਰਦਾ ਖਰਾਬੀਆਂ।
ਨਹੀਂ, ਜੀਤੇ ਬਾਈ ਨੂੰ ਕੀ ਪਤਾ ਸੀਗਾ?
ਜਿਹੜਾ ਸਾਨੂੰ ਨਹੀਂ ਸੀ ਪਤਾ, ਉਹਨੂੰ ਪਤਾ ਸੀ।
ਇਹ ਵੀ ਪਤਾ।
ਸਹੀ ਗੱਲ ਆ।
ਹਾਂ।
ਅਸੀਂ ਤਾਂ ਬਾਬਾ ਹੀ ਸਮਝਦੇ ਸੀ ਉਹਨੂੰ।
ਨਹੀਂ, ਬਾਬਾ ਜੀ ਆ, ਮੈਂ ਤਾਂ ਹੱਥ ਜੋੜਦਾ ਬਾਬਾ ਨੇ, ਮੈਂ ਕਦੋਂ ਕਹਿਣਾ ਵਾ ਬਈ ਬਾਬਾ ਜੀ ਕਬੂਤਰ ਬਹੁਤ ਉੱਡਿਆ, ਉਹਨਾਂ ਨੇ ਦੱਸਿਆ, ਉਹ ਸਹੀ ਆ।